ਰੁਪਏ ਦੇ ਵਿੱਚ ਸਿਰਫ ਰੋਟੀ ਜਿਹੜੀ ਮਿਲਦੀ ਆ, ਸਿਰਫ ਤਿੰਨ ਰੁਪਏ ਦੇ ਵਿੱਚ।
ਦਾ।
ਨਹੀਂ, ਇਹ ਪੁੱਗਦਾ ਵੈਸੇ ਤੁਹਾਨੂੰ ਪੁੱਗਦਾ?
ਬਿਲਕੁਲ ਭਾਜੀ, ਢਾਈ ਤਿੰਨ ਕਿਲੋ ਮੱਖਣ ਹੁੰਦਾ ਘਰ ਦਾ ਰੋਜ਼ ਤਾਜ਼ਾ ਚਿੱਟਾ, ਉਹ ਨਾਲ ਪਰਾਂਠਿਆਂ ਦੇ ਹੁੰਦਾ ਆ।
ਹੂੰ ਹੂੰ ਤੁਹਾਨੂੰ ਬਚਦਾ ਇਹਦੇ ਵਿੱਚੋਂ?
ਬਿਲਕੁਲ ਬਿਲਕੁਲ ਜੀ, ਬਿਲਕੁਲ ਬਚਦਾ ਜੀ।
ਮਤਲਬ ਬਚਦਾ ਆ, ਕੋਈ ਸੇਵਾ ਨਹੀਂ ਮਿਲੀ ਅਹ ਲੋਕ ਇਹੀ ਨਾ ਕਿ ਜ਼ਿਆਦਾ
ਨਹੀਂ ਨਹੀਂ, ਸੇਵਾ ਨਹੀਂ ਕਰਦੇ ਹੈ, ਆਪਣਾ ਪਰਿਵਾਰ ਪਾਲਦੇ ਆ।
ਇਹ ਮਤਲਬ ਉਹ ਇੰਨੇ ਜੈਨੂਅਨ ਰੇਟ ਦੇ ਵਿੱਚ ਤੁਹਾਨੂੰ ਖਾਣਾ ਖਵਾ ਰਹੇ ਆ ਤੇ ਤੁਸੀਂ ਵੀ ਲੋਕ ਸਪੋਰਟ ਕਰੋ, ਇੱਥੇ ਜ਼ਰੂਰ ਰੋਕ ਜਾਓ ਜੀ। ਇੱਕ ਵਾਰ ਮੈਂ ਤੁਹਾਨੂੰ ਦਿਖਾ ਦਿੰਦਾ ਜੀ, ਇਹ Gill Dhaba, ਅਹ ਤੁਸੀਂ ਇੱਥੇ ਆਉਣਾ Gill Dhaba, ਜਿੱਥੇ ਕਿ ਬਲਾਚੌਰ ਕਹਿੰਦੇ, ਬਲਾਚੌਰ ਪੈਂਦਾ ਹੈ। ਆ ਬਾਈ ਹੁਣੇ ਤੁਹਾਨੂੰ ਇੱਥੇ ਮਿਲਣਗੇ।
ਇਸ ਰੋਡ ਲਾਈਨ ਤੇ ਚਾਟੀ ਦੀ ਲੱਸੀ ਹਰ ਬਟਰ ਘਰ ਦਾ ਸਾਡੇ ਕੋਲ ਹੀ ਆ ਪਿਓਰ।
ਲੋਕੀ ਕਹਿੰਦੇ ਵੀ ਨਾ ਇਹ ਤਿੰਨ ਰੁਪਏ ਰੋਟੀ ਦੇਈ ਜਾਂਦੇ ਆ, ਇਹ ਕਿਤੇ ਚੋਲਾਂ ਦੇ ਆਟੇ ਦੀ ਰੋਟੀ ਤਾਂ ਨਹੀਂ ਦੇਈ ਜਾਂਦੇ ਆ।
ਹਾਂਜੀ ਹਾਂਜੀ
ਤੁਹਾਨੂੰ ਦੱਸ ਦਿੰਦੇ, ਇੱਧਰ ਦੇਖੋ, ਆਹ ਹਾਈਵੇ ਆ, ਮੇਨ ਹਾਈਵੇ ਆ, ਜਿੱਥੋਂ ਕਿ ਆ ਜਲੰਧਰ ਤੋਂ ਰਾਹ ਆਉਂਦਾ। ਇੱਥੋਂ ਜਲੰਧਰ ਤੋਂ ਇੱਧਰ ਤੁਸੀਂ ਚੰਡੀਗੜ੍ਹ ਨੂੰ ਜਦੋਂ ਜਾਣਾ, ਚੰਡੀਗੜ੍ਹ ਵੱਲ ਨੂੰ, ਤਾਂ ਤੁਹਾਨੂੰ ਆਹ ਢਾਬਾ ਦੇਖੋਗੇ। ਇੱਧਰ ਇੱਕ ਵਾਰ ਦੇਖ ਦਿਖਾ ਰਹੇ ਹੋ ਜੀ, ਆਹ ਦੇਖਾ ਆਪਣੀ ਫਿਲਹਾਲ ਦੀ Gill Dhaba ਅੰਦਰ।
ਸ਼ਾਹੀ ਪਨੀਰ, ਕੜਾਹੀ ਪਨੀਰ, ਦਾਲ ਮੱਖਣੀ, ਦਾਲ ਫਰਾਈ, ਚਨਾ ਮਸਾਲਾ, ਪਨੀਰ ਟਿੱਕਾ, ਮਲਾਈ ਕੋਫਤਾ, ਚਾਟੀ ਲੱਸੀ ਫ੍ਰੀ, ਸਲਾਦ, ਪਾਣੀ ਦੀ ਬੋਤਲ, ਸੇਬ ਭਾਜੀ, ਚਨਾ ਮਸਾਲਾ।
ਲਓ ਜੀ, ਤੁਹਾਨੂੰ ਹੁਣ ਸਭ ਕੁਝ ਮਿਲਣਾ। ਰੇਟ ਕੀ ਹੈ ਇਸ ਢਾਬੇ ਤੁਹਾਨੂੰ ਦੱਸਾਂਗੇ ਸਭ ਤੋਂ। ਤਾਂ ਮਾ ਮਾਲਕ ਚੁੱਪ ਕਰੋ ਜੀ, ਇਹਨੇ ਇਸ ਢਾਬੇ ਦੇ ਮਾਲਕ ਨੂੰ ਦਿਖਾ ਰਹੀ ਹੈ Gill Dhaba. ਇਸ ਸਮੇਂ ਅਸੀਂ ਜੋ ਚੰਡੀਗੜ੍ਹ ਜਾਂਦੇ ਹਾਂ ਤੁਸੀਂ ਤੇ ਚੰਡੀਗੜ੍ਹ ਰੋਡ ਤੇ, ਬਲਾਚੌਰ ਰੋਡ ਤੇ ਤੁਹਾਨੂੰ ਇਹ ਢਾਬਾ ਜਿਹੜਾ ਦਿਸੂਗਾ। ਪਿੱਛੋਂ ਦੀ ਬੋਰਡ ਲੱਗੇ ਸ਼ੁਰੂ ਹੋ ਜਾਂਦੇ, ਜਿੱਥੇ ਤਿੰਨ ਰੁਪਏ ਰੋਟੀ ਹੋ ਗਈ, ਅਹ ਪਰੌਂਠਾ ਵੀਹ ਰੁਪਏ ਦਾ ਹੋ ਗਿਆ, ਬਹੁਤ ਘੱਟ ਸਸਤਾ ਆ। ਇਹ ਮਾਲਕ ਖੜੇ ਨੇ। ਭਾਈ ਭਾਈ ਸਤਿ ਸ਼੍ਰੀ ਅਕਾਲ, ਕਿਵੇਂ ਹੋ?
ਠੀਕ ਹੈ,
ਠੀਕ ਠਾਕ ਹੋ ਜੀ? ਵਧੀਆ ਚੱਲਦਾ ਕੰਮ ਕਾਰ?
ਵਧੀਆ।
ਵਧੀਆ ਚੱਲਦਾ। ਗਾਹਕ ਗੁਹਕ ਆਉਂਦੇ ਵਧੀਆ? ਦਾਲ ਕਿੰਨੇ ਲਾਈ ਆਪਾਂ? ਚੱਲ ਦੇਖ ਕੇ ਦੱਸ ਦਾਂਗੇ ਤੁਹਾਨੂੰ। ਮਿਲਾਉਂਦੇ ਆ ਜੀ, ਗੱਲਬਾਤ ਕਰਦੇ ਆ, ਜਿੱਥੇ ਕਿ ਇੱਕ ਵੀਡੀਓ ਸਾਡੀ ਬੜੀ ਵਾਇਰਲ ਹੋਈ ਸੀਗੀ ਕਿ ਤਿੰਨ ਰੁਪਏ ਦੇ ਵਿੱਚ ਸਿਰਫ ਰੋਟੀ ਜਿਹੜੀ ਮਿਲਦੀ ਆ, ਸਿਰਫ ਤਿੰਨ ਰੁਪਏ ਦੇ ਵਿੱਚ। ਜੇ ਅਸੀਂ ਢਾਬਿਆਂ ਦੀ ਗੱਲਾਂ ਕਰ ਲਈਏ ਜਾਂ ਅਸੀਂ ਰੈਸਟੋਰੈਂਟ ਚੱਲ ਜਾਈਏ ਤਾਂ ਉਹ ਜਿਹੜੇ ਭਾਅ ਆ ਉਹ ਬਹੁਤ ਜ਼ਿਆਦਾ ਹੋ ਜਾਂਦੇ ਆ। ਲੋਕ ਡਰਦੇ ਨੇ, ਲੋਕ ਕਹਿੰਦੇ ਅਸੀਂ ਵੱਡੇ ਵੱਡੇ ਹੋਟਲਾਂ 'ਚ ਕੀ ਵੜਨਾ, ਢਾਬੇ 'ਚ ਨਹੀਂ ਵੜ ਸਕਦਾ, ਕਿ ਜਿਸ ਹਿਸਾਬ ਨਾਲ ਮਹਿੰਗਾਈ ਚੱਲਦੀ ਪਈ ਆ। ਲੇਕਿਨ ਆ ਆ ਦਿਓ ਮਾਈਕ ਦੇ ਦਿਓ, ਹਾਂਜੀ ਲਾ ਦਿਓ ਜੀ। ਇੱਥੇ ਬਾਈ ਹੁਣਾਂ ਨੇ ਅਹ, ਜਿਹੜੇ ਲਾਤੀ ਕਹਿ ਲਓ ਕਿ ਤਿੰਨ ਰੁਪਏ ਕਹਿੰਦੇ ਜੀ ਰੋਟੀ ਤੁਹਾਨੂੰ ਦੇਵਾਂਗੇ ਤੇ ਰੇਟ ਬਹੁਤ ਸਸਤੇ ਆ। ਇਹਦੇ ਥੱਲੇ ਉਹ ਮੈਨੂ ਚੱਕ ਕੇ ਲੈ ਕੇ ਆਈ ਆਪਣਾ ਮੈਨੂ, ਕਿਉਂਕਿ ਅ, ਲੋਕਾਂ ਦੇ ਕਮੈਂਟ ਇਹ ਆਏ ਸੀ, ਕਹਿੰਦੇ ਜੀ ਤਿੰਨ ਰੁਪਏ ਰੋਟੀ ਵੇਚੀ ਜਾਂਦੇ, ਲੋਕੀ ਕਈ ਜਾਂਦੇ ਵੀਡੀਓ ਪੂਰੀ ਨਹੀਂ ਦੇਖਦੇ। ਹਾਲਾਂਕਿ ਆਪਾਂ ਉਹਦੇ ਵਿੱਚ ਰੇਟ ਸਾਰੇ ਦੱਸੇ ਕਿ ਦਾਲ ਦੇ ਰੇਟ, ਸਬਜ਼ੀ ਰੇਟ, ਕੀ ਕੀ ਰੇਟ ਤੁਸੀਂ ਲਾਏ ਹੋਏ ਆ।
ਹਾਂਜੀ ਹਾਂਜੀ
ਹਾਲਾਂਕਿ ਆਪਾਂ ਉਹਦੇ ਵਿੱਚ ਰੇਟ ਸਾਰੇ ਦੱਸੇ ਕਿ ਦਾਲ ਦੇ ਰੇਟ, ਸਬਜ਼ੀ ਰੇਟ, ਕੀ ਕੀ ਰੇਟ ਤੁਸੀਂ ਲਾਏ ਹੋਏ ਆ।
ਹਾਂਜੀ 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 ਹਾਂਜੀ
ਲੋਕੀ ਕਹਿੰਦੇ ਵੀ ਨਾ ਇਹ ਤਿੰਨ ਰੁਪਏ ਰੋਟੀ ਦੇਈ ਜਾਂਦੇ ਆ, ਇਹ ਕਿਤੇ ਚੋਲਾਂ ਦੇ ਆਟੇ ਦੀ ਰੋਟੀ ਤਾਂ ਨਹੀਂ ਦੇਈ ਜਾਂਦੇ ਆ, ਕਿ ਐਵੇਂ ਬੂਰੇ ਵਾਲੇ ਆਟੇ ਦੀ ਰੋਟੀ ਖਵਾਈ ਜਾਂਦੇ ਆ।
ਹਾਂਜੀ ਹਾਂਜੀ। ਨਹੀਂ ਨਹੀਂ ਭਾਜੀ, ਚ-
ਇਹ ਮੈਂ ਕਮੈਂਟ ਪੜ੍ਹ ਲਿਆ ਪਿਛਲੇ ਵਾਲੀ ਵੀਡੀਓ 'ਚ।
ਮੈਂ ਤੁਹਾਨੂੰ ਭਾਜੀ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ ਵੀ ਜਿਹੜੀ ਚੱਕੀ ਤੋਂ ਆਟਾ ਆਉਂਦਾ ਉਹ ਵੀ ਵੀਡੀਓ ਦੇਖਦਾ ਆ, ਜਿੱਥੋਂ ਕਰਿਆਨਾ ਆਉਂਦਾ, ਵੇਰਕਾ ਦਾ ਸਮਾਨ ਆਉਂਦਾ ਆ, ਬਟਰ ਆਉਂਦੇ ਆ, ਉਹ ਸਾਰੇ ਦੇਖਦੇ ਆ ਵੀਡੀਓ ਨੂੰ।
ਹਾਂ ਹਾਂ
ਨਹੀਂ ਤਾਂ ਕਮੈਂਟ ਨਹੀਂ ਕਰ ਦੇਣਾ ਉਹਨਾਂ ਨੇ ਕਿ ਜਾਲੀ ਆਟਾ ਹੁੰਦਾ, ਇਹਦੇ ਕੋਈ ਨਹੀਂ ਸਹੀ ਹੈਗਾ।
ਹੂੰ ਹੂੰ ਹਾਂ ਆ ਆ ਦਿਖਾ, ਆ ਮੈਨੂ ਦਿਖਾਈ ਜਰਾ ਤੁਹਾਨੂੰ, ਮੈਂ ਮੈਨੂ ਤੁਹਾਨੂੰ ਦੱਸ ਦਿੰਦਾ ਜੀ।
ਨਹੀਂ, ਮੈਂ ਸਿੱਧੇ ਦੱਸ ਰਿਹਾ, ਮੈਂ ਪੜ੍ਹ ਕੇ ਸੁਣਾਉਂਦਾ।
ਆਹ ਬਾਈ ਹੁਣ ਦੱਸਣ ਲੱਗੇ। ਸੋ ਤਿੰਨ ਰੁਪਏ ਦੀ ਰੋਟੀ ਦੀ ਕਹਿੰਦੇ ਸ਼ੁਰੂਆਤ ਹੈ, ਜਿਹੜੀ ਕਿ ਨਾਰਮਲ ਤੁਸੀਂ ਢਾਬੇ ਤੇ ਰੈਸਟੋਰੈਂਟ 'ਤੇ ਰੋਟੀ ਲਓ ਤਾਂ ਤੁਹਾਨੂੰ ਵੈਸੇ ਹੀ ਮਹਿੰਗੀ ਪੈ ਜਾਂਦੀ ਆ। ਵੀਹ ਰੁਪਏ 'ਚ ਤੁਹਾਨੂੰ ਪਰੌਂਠ, ਵੀਹ ਰੁਪਏ ਪਰੌਂਠਾ ਦਿੰਦੇ ਬਾਈ ਜੀ।
ਹਾਂਜੀ, ਵੀਹ ਰੁਪਏ ਦਾ ਪਰਾਂਠਾ ਜੀ।
ਅੱਛਾ, ਤੇ ਰੇਟ ਬਾਕੀ ਮੈਨੂੰ ਉਹਦਾ ਨਾਰਮਲ ਨਾਰਮਲ ਜੀ ਦੱਸ ਦਿਓ ਕਿ ਹਾਂਜੀ ਦਾਲ ਜਿਹੜੀ ਹੈ ਨਾਰਮਲ ਤੁਹਾਨੂੰ ਬਾਜ਼ਾਰ ਤੋਂ ਇੰਨੀ ਦੀ ਮਿਲੂਗੀ।
ਵੈਸੇ ਨਾ ਓਵਰਆਲ ਜਿੱਦਾਂ ਰੋਟੀ ਦਾ ਇੱਕ ਬੰਦੇ ਦਾ ਖਰਚਾ ਹੈ ਨਾ, ਉਹ ਸੱਠ ਕੁ ਰੁਪਏ ਪੈਂਦਾ ਆ ਦਾਲ ਸਬਜ਼ੀ ਨਾਲ, ਤੇ ਜੇ ਪਨੀਰ ਨਾਲ ਫਿਰ ਅੱਸੀ ਰੁਪਏ ਪੈਂਦਾ।
ਹੂੰ ਅੱਛਾ। ਅੱਛਾ।
ਦੇਸੀ ਘਿਓ ਦਾ ਫੂਡ ਆ ਸਾਰਾ।
ਹਾਂ ਹਾਂ ਹਾਂ।
ਤੇ ਜਿਹੜੇ ਸੱਜਣ ਆਉਂਦੇ ਆ, ਉਹ ਤੁਹਾਡੇ ਮਾਧਿਅਮ ਰਾਹੀਂ ਵੀਡੀਓ ਦੇਖਦੇ ਆ, ਉਹਨਾਂ ਨੇ ਪਹਿਲਾਂ ਵੀ ਕਮੈਂਟ ਕੀਤੇ, ਹੁਣ ਵੀ ਕਰਦੇ ਨੇ ਕਿ ਹਾਂਜੀ, ਕਿਉਂਕਿ ਫੇਕ ਕੰਮ ਨਹੀਂ ਹੈ।
ਹੂੰ ਨਾ, ਬ- ਕਰਦੇ ਹਲੇ ਕਮੈਂਟ ਕਰਦੇ। ਹਾਂਜੀ ਹਾਂਜੀ। ਹੂੰ
ਕੋਈ ਲੋਕ ਵਿੱਚ ਸੋਚਦੇ ਆ ਕਿ ਸ਼ਾਇਦ ਰੋਡ ਦੇ ਉੱਪਰ ਬੋਰਡ ਲਗਾਏ ਹੋਏ ਆ ਤੇ ਰੇਟ ਇਹਨਾਂ ਦੇ ਘੱਟ ਹੈ, ਕੀ ਪਤਾ ਪਾਣੀ ਘੋਲ ਕੇ ਦਿੰਦੇ ਹੋਣ, ਪਰ ਇਹ ਉਹਨਾਂ ਦੀ ਮਤਲਬ ਸੋਚ ਗਲਤ ਆ।
ਹੂੰ ਹੂੰ ਹਾਂ
ਜਿਹੜਾ ਬੰਦਾ ਇੱਥੇ ਆਂਦਾ ਆ, ਉਹ ਤਾਂ ਪ੍ਰੋਪਰ ਉਹਨੂੰ ਪਤਾ ਲੱਗ ਜਾਂਦੇ। ਜਿਹੜੇ ਬੰਦੇ ਆ ਚੁੱਕੇ ਇੱਥੇ, ਉਹਨਾਂ ਨੂੰ ਤਾਂ ਪਤਾ ਸਾਡੇ ਬਾਰੇ ਕਿ ਕੰਮ ਅਸੀਂ ਬਿਲਕੁਲ ਪਿਓਰਟੀ 'ਚ ਕੰਮ ਕਰ ਰਹੇ ਹਾਂ ਜੀ।
ਹੂੰ ਬਹੁਤੇ ਲੋਕ ਕਮੈਂਟ ਕਰਦੇ, ਜੇਕਰ ਤੁਸੀਂ ਇੱਥੋਂ ਹੋ ਕੇ, ਮੈਂ ਤੁਹਾਨੂੰ ਦੱਸ ਦਿੰਦੀ, ਇੱਥੋਂ ਦੇਖੋ ਆ ਹਾਈਵੇ ਆ, ਮੇਨ ਹਾਈਵੇ ਆ, ਜਿੱਥੋਂ ਕਿ ਆ ਜਲੰਧਰ ਤੋਂ ਰਾਹ ਆਉਂਦਾ। ਇੱਥੋਂ ਜਲੰਧਰ ਤੋਂ ਇੱਧਰ ਤੁਸੀਂ ਚੰਡੀਗੜ੍ਹ ਨੂੰ ਜਦੋਂ ਜਾਣਾ, ਚੰਡੀਗੜ੍ਹ ਵੱਲ ਨੂੰ, ਤਾਂ ਤੁਹਾਨੂੰ ਆਹ ਢਾਬਾ ਦੇਖੋਗੇ। ਇੱਧਰ ਇੱਕ ਵਾਰ ਦੇਖ ਦਿਖਾ ਰਹੇ ਹੋ ਜੀ, ਆਹ ਦੇਖਾ ਆਪਣੀ ਫਿਲਹਾਲ ਦੀ Gill Dhaba. ਅੰਦਰ ਏਸੀ ਉਸੀ ਲੱਗੇ ਹੋਏ ਨੇ, ਬਾਈ ਨੇ ਪੂਰੇ ਇਹਨੂੰ ਏਸੀ ਉਸੀ ਲਾ ਕੇ ਚਮਕਾਇਆ ਹੋਇਆ। ਬਾਹਰ ਬਾਈ ਦਾ ਬੋਰਡ ਲੱਗਾ ਹੋਇਆ ਜੀ ਕਿ ਹੈੱਡ ਆਫਿਸ ਬਲਾਚੌਰ Gill Dhaba. ਇੱਕ ਸੌ ਸੱਠ ਰੁਪਏ ਦੇ ਵਿੱਚ ਚੀਜ਼ ਚਿੱਲੀ ਕਿੰਨੇ ਦੇਈ ਜਾਂਦੇ ਤੁਹਾਨੂੰ?
ਇੱਕ ਇੱਕ ਸੌ ਸੱਠ 'ਚ।
ਇੱਕ ਸੌ ਸੱਠ ਰੁਪਏ ਚ ਚੀਜ਼ ਚਿੱਲੀ ਹੈ ਨਾ, ਤੇ ਤਿੰਨ ਰੁਪਏ ਫੁਲਕਾ। ਸੋ ਬਹੁਤ ਲੋਕਾਂ ਦੇ ਕਮੈਂਟ ਆਏ ਸੀ ਕਿ ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜਿਹੜੇ ਵੀਡੀਓ ਪਹਿਲਾਂ ਦੇਖ ਕੇ ਗਏ ਆ ਜਾਂ ਜਾਂ ਬਾਈ ਹੋਣਾ ਕੋਲ ਜਿਹੜੇ ਹੋ ਕੇ ਗਏ ਆ ਪਹਿਲਾਂ, ਕਿਉਂਕਿ ਪਹਿਲਾਂ ਵੀਡੀਓ ਦੇ ਥੱਲੇ ਬਹੁਤ ਲੋਕਾਂ ਦੇ ਕਮੈਂਟ ਵੀ ਆਏ ਆ, ਪੋਜ਼ਿਟਿਵ ਕਮੈਂਟ ਜ਼ਿਆਦਾ ਆਏ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਹਾਲਾਂਕਿ ਜਿਹੜੇ ਨਹੀਂ ਆਏ, ਜਿਨ੍ਹਾਂ ਨੂੰ ਸ਼ੌਂਕ ਆ ਥੋੜਾ ਜਿਹਾ, ਉਹ ਵੀ ਕਰਦੇ ਆ, ਕਹਿੰਦੇ ਨਹੀਂ ਜੀ ਆਟਾ ਦੂਜਾ ਹੋਣਾ ਇਹਨਾਂ ਦਾ, ਮਿਲਾਵਟੀ ਆਟਾ ਹੋਣਾ, ਏਦਾਂ ਹੀ ਕਰੀ ਕਰੀ ਜਾਂਦੇ ਆ।
ਹਾਂਜੀ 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 ਬਿਲਕੁਲ, ਕਣਕ ਦਾ ਆਟਾ ਹੁੰਦਾ ਜੀ ਪਿਓਰ, ਇਹ ਮੈਦਾ ਯੂਜ਼ ਨਹੀਂ ਕਰਦੇ, ਕਿਉਂਕਿ ਜਿਹੜੇ ਇੱਥੇ ਆ ਚੁੱਕੇ ਉਹਨਾਂ ਨੂੰ ਤਾਂ ਪਤਾ ਇਸ ਗੱਲ ਦਾ, ਕਿਉਂਕਿ ਜਿਹੜਾ ਬੰਦਾ ਨਹੀਂ ਆਇਆ ਉਹ ਸੋਚਦਾ ਸ਼ਾਇਦ ਇਹ ਰੋਟੀ ਦੀ ਕੁਆਲਿਟੀ ਘੱਟ ਹੋਣੀ ਆ ਕਿ ਸਸਤਾ ਆ।
ਹਾਂ ਹੂੰ ਹਾਂ
ਇੱਥੇ ਸਾਰਾ ਦੇਸੀ ਘਿਓ ਚ ਬਣਦਾ।
ਨਹੀਂ, ਇਹ ਪੁੱਗਦਾ ਵੈਸੇ ਤੁਹਾਨੂੰ ਪੁੱਗਦਾ?
ਬਿਲਕੁਲ ਭਾਜੀ, ਢਾਈ ਤਿੰਨ ਕਿਲੋ ਮੱਖਣ ਹੁੰਦਾ ਘਰ ਦਾ ਰੋਜ਼ ਤਾਜ਼ਾ ਚਿੱਟਾ, ਉਹ ਨਾਲ ਪਰਾਂਠਿਆਂ ਦੇ ਹੁੰਦਾ ਆ।
ਹੂੰ ਹੂੰ ਤੁਹਾਨੂੰ ਬਚਦਾ ਇਹਦੇ ਵਿੱਚੋਂ?
ਬਿਲਕੁਲ ਬਿਲਕੁਲ ਜੀ, ਬਿਲਕੁਲ ਬਚਦਾ ਜੀ।
ਮਤਲਬ ਬਚਦਾ ਆ, ਕੋਈ ਸੇਵਾ ਨਹੀਂ ਮਿਲੀ, ਲੋਕ ਇਹੀ ਨਾ ਕਿ ਜ਼ਿਆਦਾ।
ਨਹੀਂ ਨਹੀਂ, ਸੇਵਾ ਨਹੀਂ ਕਰਦੇ ਹੈ, ਆਪਣਾ ਪਰਿਵਾਰ ਪਾਲਦੇ ਆ।
ਹਾਂ
ਤੇ ਇਹ ਹੈਗਾ ਕਿ ਜਨਤਾ ਦੇ ਫੇਵਰ 'ਚ ਕੰਮ ਹੈ।
ਹੂੰ
ਅਸੀਂ ਅਪੀਲ ਕਰਦੇ ਹਾਂ ਕਿ ਤੁਸੀਂ ਵੱਧ ਤੋਂ ਵੱਧ ਇੱਥੇ ਵਿਜ਼ਿਟ ਕਰੋ ਤਾਂ ਕਿ ਮੇਰਾ ਜਿਹੜਾ ਸਰਕਲ ਆ ਉਹ ਚੱਲ ਸਕੇ ਪੂਰਾ ਪ੍ਰੋਪਰ।
ਹਾਂ, ਸਹੀ ਗੱਲ ਆ, ਕਿਉਂਕਿ ਜੇਕਰ ਹਾਂ ਬਿਲਕੁਲ, ਕਿਉਂਕਿ ਜੇ ਮਤਲਬ ਉਹ ਇੰਨੇ ਜੈਨੂਇਨ ਰੇਟ ਦੇ ਵਿੱਚ ਤੁਹਾਨੂੰ ਖਾਣਾ ਖਵਾ ਰਹੇ ਆ ਤੇ ਤੁਸੀਂ ਵੀ ਲੋਕ ਸਪੋਰਟ ਕਰੋ, ਇੱਥੇ ਜ਼ਰੂਰ ਹੋ ਕੇ ਜਾਓ ਜੀ।
ਬੈਕਅਪ ਦਓਗੇ ਤਾਂ ਜਲਦੀ ਕੰਮ ਚੱਲੂਗਾ ਮੇਰਾ।
ਇੱਕ ਵਾਰ ਮੈਂ ਤੁਹਾਨੂੰ ਦਿਖਾ ਦਿੰਦਾ ਜੀ, ਇਹ Gill Dhaba, ਤੁਸੀਂ ਇੱਥੇ ਆਉਣਾ Gill Dhaba, ਜਿੱਥੇ ਕਿ ਬਲਾਚੌਰ ਕਹਿੰਦੇ, ਬਲਾਚੌਰ ਪੈਂਦਾ ਹੈ। ਆ ਬਾਈ ਹੁਣ ਤੁਹਾਨੂੰ ਇੱਥੇ ਮਿਲਣਗੇ ਤੇ ਬਾਈ ਕਹਿੰਦੇ ਵੀ ਜੇ ਤੁਸੀਂ ਸਾਡੇ ਕੋਲ ਆਉਂਗੇ ਸਾਈ ਸਾਨੂੰ ਸਪੋਰਟ ਮਿਲੇਗਾ। ਆਹ ਹਾਈਵੇ ਦੇ ਉੱਪਰ ਢਾਬਾ ਹੈ, ਪਾਰਕਿੰਗ ਦੀ ਕੋਈ ਟੈਨਸ਼ਨ ਨਹੀਂ ਆ, ਬਾਥਰੂਮ ਬੂਥਰੂਮ ਐਨ ਏਸੀ ਉਸੀ ਵਧੀਆ ਲੱਗਿਆ ਹੋਇਆ ਤੇ ਖਾਣਾ ਰੋਟੀ ਬੜੀ ਸਵਾਦ ਹੈ। ਬਾਈ ਜਾਂਦੇ ਜਾਂਦੇ ਕੋਈ ਕਹੋਗੇ ਤੁਸੀਂ?
ਹਾਂਜੀ ਹਾਂਜੀ, ਮੈਂ ਇਹ ਗੱਲ ਕਹਿੰਦਾ ਜੀ, ਦੇਖੋ ਇੱਧਰ ਸਾਡੇ ਕੋਲ ਚਲੋ ਏਦਾਂ ਦਿੱਲੀ ਰੋਡ ਤੇ ਤਾਂ ਸਾਰੇ ਉੱਧਰ ਮੱਖਣ ਔਰ ਚਾਟੀ ਤੇ ਲੱਸੀ ਸ਼ਾਇਦ ਹੋਵੇ, ਲੇਕਿਨ ਇਸ ਰੋਡ ਲਾਈਨ ਤੇ ਚਾਟੀ ਦੀ ਲੱਸੀ ਔਰ ਬਟਰ ਘਰ ਦਾ ਸਾਡੇ ਕੋਲ ਹੀ ਆ ਪਿਓਰ।
ਹਾਂਜੀ, ਚਾਟੀ ਲੱਸੀ ਤੁਸੀਂ ਫ੍ਰੀ ਦਿੰਦੇ ਹੋ, ਤੁਸੀਂ ਲਿਖਿਆ ਪਿੱਛੇ।
ਹਾਂਜੀ ਹਾਂਜੀ, ਥਾਲੀਆਂ ਡੇਢ ਸੌ ਦੀ ਥਾਲੀ ਆ, ਕੜਾਈ ਪਨੀਰ, ਦਾਲ ਮੱਖਣੀ ਤੇ ਉਹਦੇ ਵਿੱਚ ਹੈਗਾ ਵੈਜ ਰਾਇਤਾ, ਬਟਰ ਰੋਟੀਆਂ ਤੇ ਸੈਲਡ, ਚਾਟੀ ਦੀ ਲੱਸੀ ਬਿਲਕੁਲ ਫ੍ਰੀ ਆ।
ਸੋ ਲਓ ਜੀ, ਤੁਸੀਂ ਆਉਣਾ ਕਿੱਥੇ ਆ? Gill Dhaba ਤੁਹਾਨੂੰ ਦੱਸਤਾ ਜੀ, ਬਲਾਚੌਰ ਰੋਡ ਤੇ ਚੰਡੀਗੜ੍ਹ ਜਦੋਂ ਤੁਸੀਂ ਆਉਣਾ ਵਾ, ਇੱਥੇ ਰੋਟੀ ਪਰੌਂਠਾ, ਸਵੇਰ ਦਾ ਬ੍ਰੇਕਫਾਸਟ ਕਹਿ ਲਓ ਜਾਂ ਰਾਤ ਦਾ ਡਿਨਰ, ਦੁਪਹਿਰ ਦਾ ਲੰਚ, ਜਿਹੜਾ ਵੀ ਆ ਕੁਝ ਕਰਕੇ ਜਾਣਾ, ਸੋ ਬਾਈ ਹੁਣੇ ਤੁਹਾਨੂੰ ਇੱਥੇ ਮਿਲਣਗੇ। ਰੇਟ ਬੜੇ ਜੈਨੂਅਨ, ਬਹੁਤ ਘੱਟ ਰੇਟ ਆ, ਨਾਰਮਲ ਢਾਬਿਆਂ ਦੇ ਨਾਲੋਂ ਘੱਟ ਰੇਟ ਨੇ, ਕੁਆਲਿਟੀ ਬਹੁਤ ਫਾਈਨ ਹੈ ਜੀ। ਤੇ ਜੇਕਰ ਤੁਸੀਂ ਆਏ ਹੋ, ਵੀਡੀਓ ਨੂੰ ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਇੱਕ ਵੀਡੀਓ ਸਾਡੀ ਬੜੀ ਵਾਇਰਲ ਹੋਈ ਸੀਗੀ ਕਿ ਤਿੰਨ ਰੁਪਏ ਦੇ ਵਿੱਚ ਸਿਰਫ ਰੋਟੀ ਜਿਹੜੀ ਮਿਲਦੀ ਆ, ਸਿਰਫ ਤਿੰਨ ਰੁਪਏ ਦੇ ਵਿੱਚ।
ਦਾ।
ਨਹੀਂ, ਇਹ ਪੁੱਗਦਾ ਵੈਸੇ ਤੁਹਾਨੂੰ ਪੁੱਗਦਾ?
ਬਿਲਕੁਲ ਭਾਜੀ, ਢਾਈ ਤਿੰਨ ਕਿਲੋ ਮੱਖਣ ਹੁੰਦਾ ਘਰ ਦਾ ਰੋਜ਼ ਤਾਜ਼ਾ ਚਿੱਟਾ, ਉਹ ਨਾਲ ਪਰਾਂਠਿਆਂ ਦੇ ਹੁੰਦਾ ਆ।
ਹੂੰ ਹੂੰ ਤੁਹਾਨੂੰ ਬਚਦਾ ਇਹਦੇ ਵਿੱਚੋਂ?
ਬਿਲਕੁਲ ਬਿਲਕੁਲ ਜੀ, ਬਿਲਕੁਲ ਵੱਜਦਾ ਜੀ।
ਮਤਲਬ ਬਚਦਾ ਆ, ਕੋਈ ਸੇਵਾ ਨਹੀਂ ਮਿਲੀ, ਲੋਕ ਇਹੀ ਨਾ ਕਿ ਜ਼ਿਆਦਾ
ਨਹੀਂ ਨਹੀਂ, ਸੇਵਾ ਨਹੀਂ ਕਰਦੇ ਹੈ, ਆਪਣਾ ਪਰਿਵਾਰ ਪਾਲਦੇ ਆ।
ਜੇ ਮਤਲਬ ਉਹ ਇੰਨੇ ਜੈਨੂਅਨ ਰੇਟ ਦੇ ਵਿੱਚ ਤੁਹਾਨੂੰ ਖਾਣਾ ਖਵਾ ਰਹੇ ਆ ਤੇ ਤੁਸੀਂ ਵੀ ਲੋਕ ਸਪੋਰਟ ਕਰੋ, ਇੱਥੇ ਜ਼ਰੂਰ ਹੋ ਕੇ ਜਾਓ ਜੀ। ਇੱਕ ਵਾਰ ਮੈਂ ਤੁਹਾਨੂੰ ਦਿਖਾ ਦਿੰਦਾ ਜੀ, ਇਹ Gill Dhaba, ਤੁਸੀਂ ਇੱਥੇ ਆਉਣਾ Gill Dhaba, ਜਿੱਥੇ ਕਿ ਬਲਾਚੌਰ ਕਹਿੰਦੇ, ਬਲਾਚੌਰ ਪੈਂਦਾ ਹੈ। ਆ ਬਾਈ ਹੁਣ ਤੁਹਾਨੂੰ ਇੱਥੇ ਮਿਲਣਗੇ।
ਇਸ ਰੋਡ ਲਾਈਨ ਤੇ ਚਾਟੀ ਦੀ ਲੱਸੀ ਹਰ ਬਟਰ ਘਰ ਦਾ ਸਾਡੇ ਕੋਲ ਹੀ ਆ ਪਿਓਰ।
ਲੋਕੀ ਕਹਿੰਦੇ ਵੀ ਨਾ ਇਹ ਤਿੰਨ ਰੁਪਏ ਰੋਟੀ ਦੇਈ ਜਾਂਦੇ ਆ, ਇਹ ਕਿਤੇ ਚੋਲਾਂ ਦੇ ਆਟੇ ਦੀ ਰੋਟੀ ਤਾਂ ਨਹੀਂ ਦੇਈ ਜਾਂਦੇ ਆ।
ਹਾਂਜੀ ਹਾਂਜੀ
ਤੁਹਾਨੂੰ ਦੱਸ ਦਿੰਦੇ, ਇੱਧਰ ਦੇਖੋ, ਆ ਹਾਈਵੇ ਆ, ਮੇਨ ਹਾਈਵੇ ਆ, ਜਿੱਥੋਂ ਕਿ ਆ ਜਲੰਧਰ ਤੋਂ ਰਾਹ ਆਉਂਦਾ। ਇੱਥੋਂ ਜਲੰਧਰ ਤੋਂ ਇੱਧਰ ਤੁਸੀਂ ਚੰਡੀਗੜ੍ਹ ਨੂੰ ਜਦੋਂ ਜਾਣਾ, ਚੰਡੀਗੜ੍ਹ ਵੱਲ ਨੂੰ, ਤਾਂ ਤੁਹਾਨੂੰ ਆਹ ਢਾਬਾ ਦੇਖੋਗੇ। ਇੱਧਰ ਇੱਕ ਵਾਰ ਦੇਖ ਦਿਖਾ ਰਹੇ ਹੋ ਜੀ, ਆਹ ਦੇਖਾ ਆਪਣੀ ਫਿਲਹਾਲ ਦੀ Gill Dhaba ਅੰਦਰ।
ਸ਼ਾਹੀ ਪਨੀਰ, ਕੜਾਈ ਪਨੀਰ, ਦਾਲ ਮੱਖਣੀ, ਦਾਲ ਫਰਾਈ, ਚਨਾ ਮਸਾਲਾ, ਪਨੀਰ ਟਿੱਕਾ, ਮਲਾਈ ਕੋਫਤਾ, ਚਾਟੀ ਲੱਸੀ ਫ੍ਰੀ, ਸਲਾਦ, ਪਾਣੀ ਦੀ ਬੋਤਲ, ਸੇਮ ਭਾਜੀ, ਚਨਾ ਮਸਾਲਾ।
ਲਓ ਜੀ, ਤੁਹਾਨੂੰ ਹੁਣ ਸਭ ਕੁਝ ਮਿਲਣਾ। ਰੇਟ ਕੀ ਹੈ ਇਸ ਢਾਬੇ ਤੁਹਾਨੂੰ ਦੱਸਾਂਗੇ ਸਭ ਤੋਂ। ਤਾਂ ਮਾ ਮਾਲਕ ਚੁੱਪ ਕਰੋ ਜੀ, ਇਹਨੇ ਇਸ ਢਾਬੇ ਦੇ ਮਾਲਕ ਨੂੰ ਦਿਖਾ ਰਹੀ ਹੈ Gill Dhaba. ਇਸ ਸਮੇਂ ਅਸੀਂ ਜੋ ਚੰਡੀਗੜ੍ਹ ਜਾਂਦੇ ਹਾਂ ਤੁਸੀਂ ਤੇ ਚੰਡੀਗੜ੍ਹ ਰੋਡ ਤੇ, ਬਲਾਚੌਰ ਰੋਡ ਤੇ ਤੁਹਾਨੂੰ ਇਹ ਢਾਬਾ ਜਿਹੜਾ ਦਿਸੂਗਾ। ਪਿੱਛੋਂ ਦੀ ਬੋਰਡ ਲੱਗੇ ਸ਼ੁਰੂ ਹੋ ਜਾਂਦੇ, ਜਿੱਥੇ ਤਿੰਨ ਰੁਪਏ ਰੋਟੀ ਹੋ ਗਈ, ਪਰੌਂਠਾ ਵੀਹ ਰੁਪਏ ਦਾ ਹੋ ਗਿਆ, ਬਹੁਤ ਘੱਟ ਸਸਤਾ ਆ। ਇਹ ਮਾਲਕ ਖੜੇ ਨੇ। ਭਾਈ ਭਾਈ ਸਤਿ ਸ਼੍ਰੀ ਅਕਾਲ, ਕਿਵੇਂ ਹੋ?
ਠੀਕ ਹੈ,
ਠੀਕ ਠਾਕ ਹੋ ਜੀ? ਵਧੀਆ ਚੱਲਦਾ ਕੰਮ ਕਾਰ?
ਵਧੀਆ।
ਵਧੀਆ ਚੱਲਦਾ। ਗਾਹਕ ਗੁਹਕ ਆਉਂਦੇ ਵਧੀਆ? ਦਾਲ ਕਿੰਨੇ ਲਾਈ ਆਪਾਂ? ਚਲ ਦੇਖ ਕੇ ਦੱਸ ਦਾਂਗੇ ਤੁਹਾਨੂੰ। ਮਿਲਾਉਂਦੇ ਆ ਜੀ, ਗੱਲਬਾਤ ਕਰਦੇ ਆ, ਜਿੱਥੇ ਕਿ ਇੱਕ ਵੀਡੀਓ ਸਾਡੀ ਬੜੀ ਵਾਇਰਲ ਹੋਈ ਸੀਗੀ ਕਿ ਤਿੰਨ ਰੁਪਏ ਦੇ ਵਿੱਚ ਸਿਰਫ ਰੋਟੀ ਜਿਹੜੀ ਮਿਲਦੀ ਆ, ਸਿਰਫ ਤਿੰਨ ਰੁਪਏ ਦੇ ਵਿੱਚ। ਜੇ ਅਸੀਂ ਢਾਬਿਆਂ ਦੀ ਗੱਲਾਂ ਕਰ ਲਈਏ ਜਾਂ ਅਸੀਂ ਰੈਸਟੋਰੈਂਟ ਚੱਲ ਜਾਈਏ ਤਾਂ ਉਹ ਜਿਹੜੇ ਭਾਅ ਆ ਉਹ ਬਹੁਤ ਜ਼ਿਆਦਾ ਹੋ ਜਾਂਦੇ ਆ, ਲੋਕ ਡਰਦੇ ਨੇ। ਲੋਕ ਕਹਿੰਦੇ ਅਸੀਂ ਵੱਡੇ ਵੱਡੇ ਹੋਟਲਾਂ 'ਚ ਕੀ ਵੜਨਾ, ਢਾਬੇ 'ਚ ਨਹੀਂ ਵੜ ਸਕਦਾ, ਕਿ ਜਿਸ ਹਿਸਾਬ ਨਾਲ ਮਹਿੰਗਾਈ ਚੱਲਦੀ ਪਈ ਆ। ਲੇਕਿਨ ਆ ਆ ਦਿਓ ਮਾਈਕ ਦੇ ਦਿਓ, ਲਾ ਦਿਓ ਜੀ। ਇੱਥੇ ਬਾਈ ਹੁਣਾਂ ਨੇ ਜਿਹੜੇ ਲਾਤੀ ਕਹਿ ਲਓ ਕਿ ਤਿੰਨ ਰੁਪਏ ਕਹਿੰਦੇ ਰੋਟੀ ਤੁਹਾਨੂੰ ਦੇਵਾਂਗੇ ਤੇ ਰੇਟ ਬਹੁਤ ਸਸਤੇ ਆ। ਇਹਦੇ ਥੱਲੇ ਉਹ ਮੈਨੂ ਚੱਕ ਕੇ ਲੈ ਕੇ ਆਈ ਆਪਣਾ ਮੈਨੂ, ਕਿਉਂਕਿ ਲੋਕਾਂ ਦੇ ਕਮੈਂਟ ਇਹ ਆਏ ਸੀ, ਕਹਿੰਦੇ ਜੀ ਤਿੰਨ ਰੁਪਏ ਰੋਟੀ ਵੇਚੀ ਜਾਂਦੇ, ਲੋਕੀ ਕਹੀ ਜਾਂਦੇ ਵੀਡੀਓ ਪੂਰੀ ਨਹੀਂ ਦੇਖਦੇ। ਹਾਲਾਂਕਿ ਆਪਾਂ ਉਹਦੇ ਵਿੱਚ ਰੇਟ ਸਾਰੇ ਦੱਸੇ ਕਿ ਦਾਲ ਦੇ ਰੇਟ, ਸਬਜ਼ੀ ਰੇਟ, ਕੀ ਕੀ ਰੇਟ ਤੁਸੀਂ ਲਾਏ ਹੋਏ ਆ।
ਹਾਂਜੀ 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 ਹਾਂਜੀ
ਲੋਕੀ ਕਹਿੰਦੇ ਵੀ ਨਾ ਇਹ ਤਿੰਨ ਰੁਪਏ ਰੋਟੀ ਦੇਈ ਜਾਂਦੇ ਆ, ਇਹ ਕਿਤੇ ਚੋਲਾਂ ਦੇ ਆਟੇ ਦੀ ਰੋਟੀ ਤਾਂ ਨਹੀਂ ਦੇਈ ਜਾਂਦੇ ਆ, ਕਿ ਐਵੇਂ ਬੂਰੇ ਵਾਲੇ ਆਟੇ ਦੀ ਰੋਟੀ ਖਵਾਈ ਜਾਂਦੇ ਆ।
ਹਾਂਜੀ ਹਾਂਜੀ। ਨਹੀਂ ਨਹੀਂ ਭਾਜੀ,
ਇਹ ਮੈਂ ਕਮੈਂਟ ਪੜ੍ਹ ਲਿਆ ਪਿਛਲੇ ਵਾਲੀ ਵੀਡੀਓ 'ਚ।
ਮੈਂ ਤੁਹਾਨੂੰ ਭਾਜੀ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ ਵੀ ਜਿਹੜੀ ਚੱਕੀ ਤੋਂ ਆਟਾ ਆਉਂਦਾ ਉਹ ਵੀ ਵੀਡੀਓ ਦੇਖਦਾ ਆ, ਜਿੱਥੋਂ ਕਰਿਆਨਾ ਆਉਂਦਾ, ਵੇਰਕਾ ਦਾ ਸਮਾਨ ਆਉਂਦਾ ਆ, ਬਟਰ ਆਉਂਦੇ ਆ, ਉਹ ਸਾਰੇ ਦੇਖਦੇ ਆ ਵੀਡੀਓ ਨੂੰ।
ਹਾਂ ਹਾਂ
ਨਹੀਂ ਤਾਂ ਕਮੈਂਟ ਨਹੀਂ ਕਰ ਦੇਣਾ ਉਹਨਾਂ ਨੇ ਕਿ ਜਾਲੀ ਆਟਾ ਹੁੰਦਾ, ਇਹਦੇ ਕੋਈ ਨਹੀਂ ਸਹੀ ਹੈਗਾ।
ਹੂੰ ਹੂੰ ਹਾਂ ਆ ਆ ਦਿਖਾ, ਆ ਮੈਨੂ ਦਿਖਾਈ ਜਰਾ ਤੁਹਾਨੂੰ, ਮੈਂ ਮੈਨੂ ਤੁਹਾਨੂੰ ਦੱਸ ਦਿੰਦਾ ਜੀ।
ਨਹੀਂ, ਮੈਂ ਦੇ ਦੱਸ ਦਿੰਦਾ, ਮੈਂ ਪੜ੍ਹ ਕੇ ਸੁਣਾਉਂਦਾ।
ਆਹ ਬਾਈ ਹੁਣ ਦੱਸਣ ਲੱਗੇ। ਸੋ ਤਿੰਨ ਰੁਪਏ ਦੀ ਰੋਟੀ ਦੀ ਕਹਿੰਦੇ ਸ਼ੁਰੂਆਤ ਹੈ, ਜਿਹੜੀ ਕਿ ਨਾਰਮਲ ਤੁਸੀਂ ਢਾਬੇ ਤੇ ਰੈਸਟੋਰੈਂਟ 'ਤੇ ਰੋਟੀ ਲਓ ਤਾਂ ਤੁਹਾਨੂੰ ਵੈਸੇ ਹੀ ਮਹਿੰਗੀ ਪੈ ਜਾਂਦੀ ਆ। ਵੀਹ ਰੁਪਏ 'ਚ ਤੁਹਾਨੂੰ ਪਰੌਂਠ, ਵੀਹ ਰੁਪਏ ਪਰੌਂਠਾ ਦਿੰਦੇ ਬਾਈ?
ਹਾਂਜੀ, ਵੀਹ ਰੁਪਏ ਦਾ ਪਰਾਂਠਾ ਜੀ।
ਅੱਛਾ, ਤੇ ਰੇਟ ਬਾਕੀ ਮੈਨੂੰ ਉਹਦਾ ਨਾਰਮਲ ਨਾਰਮਲ ਜੀ ਦੱਸ ਦਿਓ ਕਿ ਹਾਂਜੀ ਦਾਲ ਜਿਹੜੀ ਹੈ ਨਾਰਮਲ ਤੁਹਾਨੂੰ ਬਾਜ਼ਾਰ 'ਚ ਇੰਨੀ ਦੀ ਮਿਲੂਗੀ।
ਵੈਸੇ ਨਾ ਓਵਰਆਲ ਜਿੱਦਾਂ ਰੋਟੀ ਦਾ ਇੱਕ ਬੰਦੇ ਦਾ ਖਰਚਾ ਹੈ ਨਾ, ਉਹ ਸੱਠ ਕੁ ਰੁਪਏ ਪੈਂਦਾ ਹੈ ਦਾਲ ਸਬਜ਼ੀ ਨਾਲ, ਤੇ ਜੇ ਪਨੀਰ ਨਾਲ ਫਿਰ ਅੱਸੀ ਰੁਪਏ ਪੈਂਦਾ।
ਹੂੰ ਅੱਛਾ ਅੱਛਾ ਹਾਂ ਹਾਂ ਹਾਂ
ਦੇਸੀ ਘਿਓ ਦਾ ਫੂਡ ਆ ਸਾਰਾ। ਤੇ ਜਿਹੜੇ ਸੱਜਣ ਆਉਂਦੇ ਆ, ਉਹ ਤੁਹਾਡੇ ਮਾਧਿਅਮ ਰਾਹੀਂ ਵੀਡੀਓ ਦੇਖਦੇ ਆ, ਉਹਨਾਂ ਨੇ ਪਹਿਲਾਂ ਵੀ ਕਮੈਂਟ ਕੀਤੇ, ਹੁਣ ਵੀ ਕਰਦੇ ਨੇ ਕਿ ਹਾਂਜੀ, ਕਿਉਂਕਿ ਫੇਕ ਕੰਮ ਨਹੀਂ ਹੈ।
ਹੂੰ ਨਾ, ਬ- ਕਰਦੇ ਹਲੇ ਕਮੈਂਟ ਕਰਦੇ। ਹਾਂਜੀ ਹਾਂਜੀ। ਹੂੰ
ਕੋਈ ਲੋਕ ਵਿੱਚ ਸੋਚਦੇ ਆ ਕਿ ਸ਼ਾਇਦ ਰੋਡ ਦੇ ਉੱਪਰ ਬੋਰਡ ਲਗਾਏ ਹੋਏ ਆ ਤੇ ਰੇਟ ਇਹਨਾਂ ਦੇ ਘੱਟ ਹੈ, ਕੀ ਪਤਾ ਪਾਣੀ ਘੋਲ ਕੇ ਦਿੰਦੇ ਹੋਣ, ਪਰ ਇਹ ਉਹਨਾਂ ਦੀ ਮਤਲਬ ਸੋਚ ਗਲਤ ਆ।
ਹੂੰ ਹੂੰ ਹਾਂ
ਜਿਹੜਾ ਬੰਦਾ ਇੱਥੇ ਆਂਦਾ ਆ, ਉਹ ਤਾਂ ਪ੍ਰੋਪਰ ਉਹਨੂੰ ਪਤਾ ਲੱਗ ਜਾਂਦੇ। ਜਿਹੜੇ ਬੰਦੇ ਆ ਚੁੱਕੇ ਇੱਥੇ, ਉਹਨਾਂ ਨੂੰ ਤਾਂ ਪਤਾ ਸਾਡੇ ਬਾਰੇ ਕਿ ਕੰਮ ਅਸੀਂ ਬਿਲਕੁਲ ਪਿਓਰਟੀ 'ਚ ਕੰਮ ਕਰ ਰਹੇ ਸੀ।
ਹੂੰ ਬਹੁਤੇ ਲੋਕ ਕਮੈਂਟ ਕਰਦੇ, ਜੇਕਰ ਤੁਸੀਂ ਇੱਥੋਂ ਹੋ ਕੇ, ਮੈਂ ਤੁਹਾਨੂੰ ਦੱਸ ਦਿੰਦੀ, ਇੱਥੋਂ ਦੇਖੋ ਆ ਹਾਈਵੇ ਆ, ਮੇਨ ਹਾਈਵੇ ਆ, ਜਿੱਥੋਂ ਕਿ ਆ ਜਲੰਧਰ ਤੋਂ ਰਾਹ ਆਉਂਦਾ। ਇੱਥੋਂ ਜਲੰਧਰ ਤੋਂ ਇੱਧਰ ਤੁਸੀਂ ਚੰਡੀਗੜ੍ਹ ਨੂੰ ਜਦੋਂ ਜਾਣਾ, ਚੰਡੀਗੜ੍ਹ ਵੱਲ ਨੂੰ, ਤਾਂ ਤੁਹਾਨੂੰ ਆਹ ਢਾਬਾ ਦੇਖੋਗੇ। ਇੱਧਰ ਇੱਕ ਵਾਰ ਦੇਖ ਦਿਖਾ ਰਹੇ ਹੋ ਜੀ, ਆਹ ਦੇਖਾ ਆਪਣੀ ਫਿਲਹਾਲ ਦੀ Gill Dhaba. ਅੰਦਰ ਏਸੀ ਉਸੀ ਲੱਗੇ ਹੋਏ ਨੇ, ਬਾਈ ਨੇ ਪੂਰੇ ਇਹਨੂੰ ਏਸੀ ਉਸੀ ਲਾ ਕੇ ਚਮਕਾਇਆ ਹੋਇਆ। ਬਾਹਰ ਬਾਈ ਦਾ ਬੋਰਡ ਲੱਗਾ ਹੋਇਆ ਜੀ ਕਿ ਹੈੱਡ ਆਫਿਸ ਬਲਾਚੌਰ Gill Dhaba. ਇੱਕ ਸੌ ਸੱਠ ਰੁਪਏ ਦੇ ਵਿੱਚ ਚੀਜ਼ ਚਿੱਲੀ ਕਿੰਨੇ ਦੇਈ ਜਾਂਦੇ ਤੁਹਾਨੂੰ?
ਇੱਕ ਇੱਕ ਸੌ ਸੱਠ 'ਚ।
ਇੱਕ ਸੌ ਸੱਠ ਰੁਪਏ ਚ ਚੀਜ਼ ਚਿੱਲੀ ਹੈ ਨਾ, ਤੇ ਤਿੰਨ ਰੁਪਏ ਫੁਲਕਾ। ਸੋ ਬਹੁਤ ਲੋਕਾਂ ਦੇ ਕਮੈਂਟ ਆਏ ਸੀ ਕਿ ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜਿਹੜੇ ਵੀਡੀਓ ਪਹਿਲਾਂ ਦੇਖ ਕੇ ਗਏ ਆ ਜਾਂ ਜਾਂ ਬਾਈ ਹੋਣਾ ਕੋਲ ਜਿਹੜੇ ਹੋ ਕੇ ਗਏ ਆ ਪਹਿਲਾਂ, ਕਿਉਂਕਿ ਪਹਿਲਾਂ ਵੀਡੀਓ ਦੇ ਥੱਲੇ ਬਹੁਤ ਲੋਕਾਂ ਦੇ ਕਮੈਂਟ ਵੀ ਆਏ ਆ, ਪੋਜ਼ਿਟਿਵ ਕਮੈਂਟ ਜ਼ਿਆਦਾ ਆਏ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਹਾਲਾਂਕਿ ਜਿਹੜੇ ਨਹੀਂ ਆਏ, ਜਿਨ੍ਹਾਂ ਨੂੰ ਸ਼ੌਕ ਆ ਥੋੜਾ ਜਿਹਾ, ਉਹ ਵੀ ਕਰਦੇ ਆ, ਕਹਿੰਦੇ ਨਹੀਂ ਜੀ ਆਟਾ ਦੂਜਾ ਹੋਣਾ ਇਹਨਾਂ ਦਾ, ਮਿਲਾਵਟੀ ਆਟਾ ਹੋਣਾ, ਏਦਾਂ ਹੀ ਕਰੀ ਕਰੀ ਜਾਂਦੇ ਆ।
ਹਾਂਜੀ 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 ਹਾਂਜੀ, ਬਿਲਕੁਲ ਕਣਕ ਦਾ ਆਟਾ ਹੁੰਦਾ ਜੀ ਪਿਓਰ, ਅਸੀਂ ਤੇ ਮੈਦਾ ਯੂਜ਼ ਨਹੀਂ ਕਰਦੇ, ਕਿਉਂਕਿ ਜਿਹੜੇ ਇੱਥੇ ਆ ਚੁੱਕੇ ਉਹਨਾਂ ਨੂੰ ਤਾਂ ਪਤਾ ਇਸ ਗੱਲ ਦਾ, ਕਿਉਂਕਿ ਜਿਹੜਾ ਬੰਦਾ ਨਹੀਂ ਆਇਆ ਉਹ ਸੋਚਦਾ ਸ਼ਾਇਦ ਇਹ ਰੋਟੀ ਦੀ ਕੁਆਲਿਟੀ ਘੱਟ ਹੋਣੀ ਆ ਕਿ ਸਸਤਾ ਆ।
ਹਾਂ ਹੂੰ ਹਾਂ
ਇੱਥੇ ਸਾਰਾ ਦੇਸੀ ਘਿਓ ਚ ਬਣਦਾ।
ਨਹੀਂ ਇਹ ਪੁੱਗਦਾ ਵੈਸੇ ਤੁਹਾਨੂੰ ਪੁੱਗਦਾ?
ਬਿਲਕੁਲ ਭਾਜੀ, ਢਾਈ ਤਿੰਨ ਕਿਲੋ ਮੱਖਣ ਹੁੰਦਾ ਘਰ ਦਾ ਰੋਜ਼ ਤਾਜ਼ਾ ਚਿੱਟਾ, ਉਹ ਨਾਲ ਪਰਾਂਠਿਆਂ ਦੇ ਹੁੰਦਾ ਆ।
ਹੂੰ ਹੂੰ ਤੁਹਾਨੂੰ ਬਚਦਾ ਇਹਦੇ ਵਿੱਚ?
ਬਿਲਕੁਲ ਬਿਲਕੁਲ ਜੀ, ਬਿਲਕੁਲ ਵੱਜਦਾ ਜੀ।
ਮਤਲਬ ਬਚਦਾ ਆ, ਕੋਈ ਸੇਵਾ ਨਹੀਂ ਮਿਲੀ, ਲੋਕ ਇਹੀ ਨਾ ਕਿ ਜ਼ਿਆਦਾ।
ਨਹੀਂ ਨਹੀਂ, ਸੇਵਾ ਨਹੀਂ ਕਰਦੇ ਹੈ, ਆਪਣਾ ਪਰਿਵਾਰ ਪਾਲਦੇ ਆ।
ਹਾਂ
ਤੇ ਇਹ ਹੈਗਾ ਕਿ ਜਨਤਾ ਦੇ ਫੇਵਰ 'ਚ ਕੰਮ ਹੈ।
ਹੂੰ
ਅਸੀਂ ਅਪੀਲ ਕਰਦੇ ਹਾਂ ਕਿ ਤੁਸੀਂ ਵੱਧ ਤੋਂ ਵੱਧ ਇੱਥੇ ਵਿਜ਼ਿਟ ਕਰੋ ਤਾਂ ਕਿ ਮੇਰਾ ਜਿਹੜਾ ਸਰਕਲ ਆ ਉਹ ਚੱਲ ਸਕੇ ਪੂਰਾ ਪ੍ਰੋਪਰ।
ਹਾਂ ਸਹੀ ਗੱਲ ਆ, ਕਿਉਂਕਿ ਜੇਕਰ ਹਾਂ ਬਿਲਕੁਲ, ਕਿਉਂਕਿ ਜੇ ਮਤਲਬ ਉਹ ਇੰਨੇ ਜੈਨੂਅਨ ਰੇਟ ਦੇ ਵਿੱਚ ਤੁਹਾਨੂੰ ਖਾਣਾ ਖਵਾ ਰਹੇ ਆ ਤੇ ਤੁਸੀਂ ਵੀ ਲੋਕ ਸਪੋਰਟ ਕਰੋ, ਇੱਥੇ ਜ਼ਰੂਰ ਹੋ ਕੇ ਜਾਓ ਜੀ।
ਬੈਕਅਪ ਦਓਗੇ ਤਾਂ ਜਲਦੀ ਕੰਮ ਚੱਲੂਗਾ ਮੇਰਾ।
ਇੱਕ ਵਾਰ ਮੈਂ ਤੁਹਾਨੂੰ ਦਿਖਾ ਦਿੰਦਾ ਜੀ, ਇਹ Gill Dhaba, ਤੁਸੀਂ ਇੱਥੇ ਆਉਣਾ Gill Dhaba, ਜਿੱਥੇ ਕਿ ਬਲਾਚੌਰ ਕਹਿੰਦੇ, ਬਲਾਚੌਰ ਪੈਂਦਾ ਹੈ। ਆ ਬਾਈ ਹੁਣ ਤੁਹਾਨੂੰ ਇੱਥੇ ਮਿਲਣਗੇ ਤੇ ਬਾਈ ਕਹਿੰਦੇ ਵੀ ਜੇ ਤੁਸੀਂ ਸਾਡੇ ਕੋਲ ਆਉਂਗੇ ਸਾਈ ਸਾਨੂੰ ਸਪੋਰਟ ਮਿਲੇਗਾ। ਆਹ ਹਾਈਵੇ ਦੇ ਉੱਪਰ ਢਾਬਾ ਹੈ, ਪਾਰਕਿੰਗ ਦੀ ਕੋਈ ਟੈਨਸ਼ਨ ਨਹੀਂ ਆ, ਬਾਥਰੂਮ ਬੂਥਰੂਮ ਐਨ ਏਸੀ ਉਸੀ ਵਧੀਆ ਲੱਗਿਆ ਹੋਇਆ ਤੇ ਖਾਣਾ ਰੋਟੀ ਬੜੀ ਸਵਾਦ ਹੈ। ਬਾਈ ਜਾਂਦੇ ਜਾਂਦੇ ਕੋਈ ਕਹੋਗੇ ਤੁਸੀਂ?
ਹਾਂਜੀ ਹਾਂਜੀ, ਮੈਂ ਇਹ ਗੱਲ ਕਹਿੰਦਾ ਜੀ, ਦੇਖੋ ਇੱਧਰ ਸਾਡੇ ਕੋਲ ਚਲੋ ਏਦਾਂ ਦਿੱਲੀ ਰੋਡ ਤੇ ਤਾਂ ਸਾਰੇ ਉੱਧਰ ਮੱਖਣ ਔਰ ਚਾਟੀ ਤੇ ਲੱਸੀ ਸ਼ਾਇਦ ਹੋਵੇ, ਲੇਕਿਨ ਇਸ ਰੋਡ ਲਾਈਨ ਤੇ ਚਾਟੀ ਦੀ ਲੱਸੀ ਔਰ ਬਟਰ ਘਰ ਦਾ ਸਾਡੇ ਕੋਲ ਹੀ ਆ ਪਿਓਰ।
ਹਾਂਜੀ ਚਾਟੀ ਲੱਸੀ ਤੁਸੀਂ ਫ੍ਰੀ ਦਿੰਦੇ ਹੋ? ਤੁਸੀਂ ਲਿਖਿਆ ਪਿੱਛੇ।
ਹਾਂਜੀ ਹਾਂਜੀ, ਥਾਲੀਆਂ ਡੇਢ ਸੌ ਦੀ ਥਾਲੀ ਆ, ਕੜਾਈ ਪਨੀਰ, ਦਾਲ ਮੱਖਣੀ ਤੇ ਉਹਦੇ ਵਿੱਚ ਹੈਗਾ ਵੈਜ ਰਾਇਤਾ, ਬਟਰ ਰੋਟੀਆਂ ਤੇ ਸੈਲਡ, ਚਾਟੀ ਦੀ ਲੱਸੀ ਬਿਲਕੁਲ ਫ੍ਰੀ ਆ।
ਸੋ ਲਓ ਜੀ, ਤੁਸੀਂ ਆਉਣਾ ਕਿੱਥੇ ਆ? Gill Dhaba ਤੁਹਾਨੂੰ ਦੱਸਤਾ ਜੀ, ਬਲਾਚੌਰ ਰੋਡ ਤੇ ਚੰਡੀਗੜ੍ਹ ਜਦੋਂ ਤੁਸੀਂ ਆਉਣਾ ਵਾ, ਇੱਥੇ ਰੋਟੀ, ਪਰੌਂਠਾ, ਸਵੇਰ ਦਾ ਬ੍ਰੇਕਫਾਸਟ ਕਹਿ ਲਓ ਜਾਂ ਰਾਤ ਦਾ ਡਿਨਰ, ਦੁਪਹਿਰ ਦਾ ਲੰਚ, ਜਿਹੜਾ ਵੀ ਆ ਕੁਝ ਕਰਕੇ ਜਾਣਾ। ਸੋ ਬਾਈ ਹੁਣੇ ਤੁਹਾਨੂੰ ਇੱਥੇ ਮਿਲਣਗੇ। ਰੇਟ ਬੜੇ ਜੈਨੂਅਨ, ਬਹੁਤ ਘੱਟ ਰੇਟ ਆ, ਨਾਰਮਲ ਢਾਬਿਆਂ ਦੇ ਨਾਲੋਂ ਘੱਟ ਰੇਟ ਨੇ, ਕੁਆਲਿਟੀ ਬਹੁਤ ਫਾਈਨ ਹੈ ਜੀ। ਤੇ ਜੇਕਰ ਤੁਸੀਂ ਆਏ ਹੋ, ਵੀਡੀਓ ਨੂੰ ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਇੱਕ ਵੀਡੀਓ ਸਾਡੀ ਬੜੀ ਵਾਇਰਲ ਹੋਈ ਸੀਗੀ ਕਿ ਤਿੰਨ ਰੁਪਏ ਦੇ ਵਿੱਚ ਸਿਰਫ ਰੋਟੀ ਜਿਹੜੀ ਮਿਲਦੀ ਆ, ਸਿਰਫ ਤਿੰਨ ਰੁਪਏ ਦੇ ਵਿੱਚ।
ਦਾ।
ਨਹੀਂ, ਇਹ ਪੁੱਗਦਾ ਵੈਸੇ ਤੁਹਾਨੂੰ ਪੁੱਗਦਾ?
ਬਿਲਕੁਲ ਭਾਜੀ, ਢਾਈ ਤਿੰਨ ਕਿਲੋ ਮੱਖਣ ਹੁੰਦਾ ਘਰ ਦਾ ਰੋਜ਼ ਤਾਜ਼ਾ ਚਿੱਟਾ, ਉਹ ਨਾਲ ਪਰਾਂਠਿਆਂ ਦੇ ਹੁੰਦਾ ਆ।
ਹੂੰ ਹੂੰ ਤੁਹਾਨੂੰ ਬਚਦਾ ਇਹਦੇ ਵਿੱਚ?
ਬਿਲਕੁਲ ਬਿਲਕੁਲ ਜੀ, ਬਿਲਕੁਲ ਵੱਜਦਾ ਜੀ।
ਮਤਲਬ ਬਚਦਾ ਆ, ਕੋਈ ਸੇਵਾ ਨਹੀਂ ਮਿਲੀ, ਲੋਕ ਇਹੀ ਨਾ ਕਿ ਜ਼ਿਆਦਾ
ਨਹੀਂ ਨਹੀਂ, ਸੇਵਾ ਨਹੀਂ ਕਰਦੇ ਹੈ, ਆਪਣਾ ਪਰਿਵਾਰ ਪਾਲਦੇ ਆ।
ਇਹ ਮਤਲਬ ਉਹ ਇੰਨੇ ਜੈਨੂਅਨ ਰੇਟ ਦੇ ਵਿੱਚ ਤੁਹਾਨੂੰ ਖਾਣਾ ਖਵਾ ਰਹੇ ਆ ਤੇ ਤੁਸੀਂ ਵੀ ਲੋਕ ਸਪੋਰਟ ਕਰੋ, ਇੱਥੇ ਜ਼ਰੂਰ ਹੋ ਕੇ ਜਾਓ ਜੀ। ਇੱਕ ਵਾਰ ਮੈਂ ਤੁਹਾਨੂੰ ਦਿਖਾ ਦਿੰਦਾ ਜੀ, ਇਹ Gill Dhaba, ਤੁਸੀਂ ਇੱਥੇ ਆਉਣਾ Gill Dhaba, ਜਿੱਥੇ ਕਿ ਬਲਾਚੌਰ ਕਹਿੰਦੇ, ਬਲਾਚੌਰ ਪੈਂਦਾ ਹੈ। ਆ ਬਾਈ ਹੁਣੇ ਤੁਹਾਨੂੰ ਇੱਥੇ ਮਿਲਣਗੇ।
ਇਸ ਰੋਡ ਲਾਈਨ ਤੇ ਚਾਟੀ ਦੀ ਲੱਸੀ ਔਰ ਬਟਰ ਘਰ ਦਾ ਸਾਡੇ ਕੋਲ ਹੀ ਆ ਪਿਓਰ।
ਲੋਕੀ ਕਹਿੰਦੇ ਵੀ ਨਾ ਇਹ ਤਿੰਨ ਰੁਪਏ ਰੋਟੀ ਦੇਈ ਜਾਂਦੇ ਆ, ਇਹ ਕਿਤੇ ਚੋਲਾਂ ਦੇ ਆਟੇ ਦੀ ਰੋਟੀ ਤਾਂ ਨਹੀਂ ਦੇਈ ਜਾਂਦੇ ਆ।
ਹਾਂਜੀ ਹਾਂਜੀ
ਤੁਹਾਨੂੰ ਦੱਸ ਦਿੰਦੇ, ਇੱਥੋਂ ਦੇਖੋ, ਆਹ ਹਾਈਵੇ ਆ, ਮੇਨ ਹਾਈਵੇ ਆ, ਜਿੱਥੋਂ ਕਿ ਆ ਜਲੰਧਰ ਤੋਂ ਰਾਹ ਆਉਂਦਾ। ਇੱਥੋਂ ਜਲੰਧਰ ਤੋਂ ਇੱਧਰ ਤੁਸੀਂ ਚੰਡੀਗੜ੍ਹ ਨੂੰ ਜਦੋਂ ਜਾਣਾ, ਚੰਡੀਗੜ੍ਹ ਵੱਲ ਨੂੰ, ਤਾਂ ਤੁਹਾਨੂੰ ਆਹ ਢਾਬਾ ਦੇਖੋਗੇ। ਇੱਧਰ ਇੱਕ ਵਾਰ ਦੇਖ ਦਿਖਾ ਰਹੇ ਹੋ ਜੀ, ਆਹ ਦੇਖਾ ਆਪਣੀ ਫਿਲਹਾਲ ਦੀ Gill Dhaba ਅੰਦਰ।
ਸ਼ਾਹੀ ਪਨੀਰ, ਕੜਾਈ ਪਨੀਰ, ਦਾਲ ਮੱਖਣੀ, ਦਾਲ ਫਰਾਈ, ਚਨਾ ਮਸਾਲਾ, ਪਨੀਰ ਟਿੱਕਾ, ਮਲਾਈ ਕੋਫਤਾ, ਚਾਟੀ ਲੱਸੀ ਫ੍ਰੀ, ਸਲਾਦ, ਪਾਣੀ ਦੀ ਬੋਤਲ, ਸੇਬ ਭਾਜੀ, ਚਨਾ ਮਸਾਲਾ।
ਲਓ ਜੀ, ਤੁਹਾਨੂੰ ਹੁਣ ਸਭ ਕੁਝ ਮਿਲਣਾ। ਰੇਟ ਕੀ ਹੈ ਇਸ ਢਾਬੇ ਤੁਹਾਨੂੰ ਦੱਸਾਂਗੇ ਸਭ ਤੋਂ। ਤਾਂ ਮਾ ਮਾਲਕ ਚੁੱਪ ਕਰੋ ਜੀ, ਇਹਨੇ ਇਸ ਢਾਬੇ ਦੇ ਮਾਲਕ ਨੂੰ ਦਿਖਾ ਰਹੀ ਹੈ Gill Dhaba. ਇਸ ਸਮੇਂ ਅਸੀਂ ਜੋ ਚੰਡੀਗੜ੍ਹ ਜਾਂਦੇ ਆ ਤੁਸੀਂ ਤੇ ਚੰਡੀਗੜ੍ਹ ਰੋਡ ਤੇ, ਬਲਾਚੌਰ ਰੋਡ ਤੇ ਤੁਹਾਨੂੰ ਇਹ ਢਾਬਾ ਜਿਹੜਾ ਦਿਸੂਗਾ। ਪਿੱਛੋਂ ਦੀ ਬੋਰਡ ਲੱਗੇ ਸ਼ੁਰੂ ਹੋ ਜਾਂਦੇ, ਜਿੱਥੇ ਤਿੰਨ ਰੁਪਏ ਰੋਟੀ ਹੋ ਗਈ, ਪਰੌਂਠਾ ਵੀਹ ਰੁਪਏ ਦਾ ਹੋ ਗਿਆ, ਬਹੁਤ ਘੱਟ ਸਸਤਾ ਆ। ਇਹ ਮਾਲਕ ਖੜੇ ਨੇ। ਭਾਈ ਭਾਈ ਸਤਿ ਸ਼੍ਰੀ ਅਕਾਲ, ਕਿਵੇਂ ਹੋ?
ਠੀਕ ਹੈ,
ਠੀਕ ਠਾਕ ਹੋ ਜੀ? ਵਧੀਆ ਚੱਲਦਾ ਕੰਮ ਕਾਰ?
ਵਧੀਆ।
ਵਧੀਆ ਚੱਲਦਾ। ਗਾਹਕ ਗੁਹਕ ਆਉਂਦੇ ਵਧੀਆ? ਦਾਲ ਕਿੰਨੇ ਲਾਈ ਆਪਾਂ? ਚੱਲ ਦੇਖ ਕੇ ਦੱਸ ਦਾਂਗੇ ਤੁਹਾਨੂੰ। ਮਿਲਾਉਂਦੇ ਆ ਜੀ, ਗੱਲਬਾਤ ਕਰਦੇ ਆ, ਜਿੱਥੇ ਕਿ ਇੱਕ ਵੀਡੀਓ ਸਾਡੀ ਬੜੀ ਵਾਇਰਲ ਹੋਈ ਸੀਗੀ ਕਿ ਤਿੰਨ ਰੁਪਏ ਦੇ ਵਿੱਚ ਸਿਰਫ ਰੋਟੀ ਜਿਹੜੀ ਮਿਲਦੀ ਆ, ਸਿਰਫ ਤਿੰਨ ਰੁਪਏ ਦੇ ਵਿੱਚ। ਜੇ ਅਸੀਂ ਢਾਬਿਆਂ ਦੀ ਗੱਲਾਂ ਕਰ ਲਈਏ ਜਾਂ ਅਸੀਂ ਰੈਸਟੋਰੈਂਟ ਚੱਲ ਜਾਈਏ ਤਾਂ ਉਹ ਜਿਹੜੇ ਭਾਅ ਆ ਉਹ ਬਹੁਤ ਜ਼ਿਆਦਾ ਹੋ ਜਾਂਦੇ ਆ, ਲੋਕ ਡਰਦੇ ਨੇ। ਲੋਕ ਕਹਿੰਦੇ ਅਸੀਂ ਵੱਡੇ ਵੱਡੇ ਹੋਟਲਾਂ 'ਚ ਕੀ ਵੜਨਾ, ਢਾਬੇ 'ਚ ਨਹੀਂ ਵੜਨਾ ਹੁੰਦਾ, ਲੇਕਿਨ ਜਿਸ ਹਿਸਾਬ ਨਾਲ ਮਹਿੰਗਾਈ ਚੱਲਦੀ ਪਈ ਆ।
ਆ ਵੀ ਦੇ ਦੇਵਾਂ?
ਲੇਕਿਨ ਆ ਆ ਦਿਓ ਮਾਈਕ ਦੇ ਦਿਓ, ਹਾਂਜੀ ਲਾ ਦਿਓ ਜੀ। ਇੱਥੇ ਬਾਈ ਹੁਣਾਂ ਨੇ ਜਿਹੜੇ ਲਾਤੀ ਕਹਿ ਲਓ ਕਿ ਤਿੰਨ ਰੁਪਏ ਕਹਿੰਦੇ ਰੋਟੀ ਤੁਹਾਨੂੰ ਦੇਵਾਂਗੇ ਤੇ ਰੇਟ ਬਹੁਤ ਸਸਤੇ ਆ। ਇਹਦੇ ਥੱਲੇ ਉਹ ਮੈਨੂ ਚੱਕ ਕੇ ਲੈ ਕੇ ਆਈਏ ਆਪਣਾ ਮੈਨੂ, ਕਿਉਂਕਿ ਲੋਕਾਂ ਦੇ ਕਮੈਂਟ ਇਹ ਐ ਸੀ, ਕਹਿੰਦੇ ਜੀ ਤਿੰਨ ਰੁਪਏ ਰੋਟੀ ਵੇਚੀ ਜਾਂਦੇ, ਲੋਕੀ ਕਈ ਜਾਣੇ ਵੀਡੀਓ ਪੂਰੀ ਨਹੀਂ ਦੇਖਦੇ। ਹਾਲਾਂਕਿ ਆਪਾਂ ਉਹਦੇ ਵਿੱਚ ਰੇਟ ਸਾਰੇ ਦੱਸੇ ਕਿ ਦਾਲ ਦੇ ਰੇਟ, ਸਬਜ਼ੀ ਰੇਟ, ਕੀ ਕੀ ਰੇਟ ਤੁਸੀਂ ਲਾਏ ਹੋਏ ਆ।
ਹਾਂਜੀ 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 ਹਾਂਜੀ
ਲੋਕੀ ਕਹਿੰਦੇ ਵੀ ਨਾ ਇਹ ਤਿੰਨ ਰੁਪਏ ਰੋਟੀ ਦੇਈ ਜਾਂਦੇ ਆ, ਇਹ ਕਿਤੇ ਚੋਲਾਂ ਦੇ ਆਟੇ ਦੀ ਰੋਟੀ ਤਾਂ ਨਹੀਂ ਦੇਈ ਜਾਂਦੇ ਆ, ਕਿ ਐਵੇਂ ਬੂਰੇ ਵਾਲੇ ਆਟੇ ਦੀ ਰੋਟੀ ਖਵਾਈ ਜਾਂਦੇ ਆ।
ਹਾਂਜੀ ਹਾਂਜੀ। ਨਹੀਂ ਨਹੀਂ ਭਾਜੀ,
ਇਹ ਮੈਂ ਕਮੈਂਟ ਪੜ੍ਹ ਲਿਆ ਪਿਛਲੇ ਵਾਲੀ ਵੀਡੀਓ 'ਚ।
ਮੈਂ ਤੁਹਾਨੂੰ ਭਾਜੀ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ ਵੀ ਜਿਹੜੀ ਚੱਕੀ ਤੋਂ ਆਟਾ ਆਉਂਦਾ ਉਹ ਵੀ ਵੀਡੀਓ ਦੇਖਦਾ ਆ, ਜਿੱਥੋਂ ਕਰਿਆਨਾ ਆਉਂਦਾ, ਵੇਰਕਾ ਦਾ ਸਮਾਨ ਆਉਂਦਾ ਆ, ਬਟਰ ਆਉਂਦੇ ਆ, ਉਹ ਸਾਰੇ ਦੇਖਦੇ ਆ ਵੀਡੀਓ ਨੂੰ।
ਹਾਂ ਹਾਂ
ਨਹੀਂ ਤਾਂ ਕਮੈਂਟ ਨਹੀਂ ਕਰ ਦੇਣਾ ਉਹਨਾਂ ਨੇ ਕਿ ਜਾਲੀ ਆਟਾ ਹੁੰਦਾ ਤੇ ਕੋਈ ਨਹੀਂ ਸਹੀ ਹੈਗਾ।
ਹੂੰ ਹੂੰ ਹਾਂ।
ਆ ਆ ਦਿਖਾ, ਆ ਮੈਨੂ ਦਿਖਾਈ ਜਰਾ।
ਮੈਂ ਮੈਂ ਦੇ ਦੱਸ ਦਿੰਦਾ, ਮੈਂ ਪੜ੍ਹ ਕੇ ਸੁਣਾਉਂਦਾ।
ਤੁਹਾਨੂੰ ਮੈਂ ਮੈਨੂ ਤੁਹਾਨੂੰ ਦੱਸ ਦਿੰਦਾ ਜੀ, ਆਹ ਬਾਈ ਹੁਣ ਦੱਸਣ ਲੱਗੇ। ਸੋ ਤਿੰਨ ਰੁਪਏ ਦੀ ਰੋਟੀ ਦੀ ਕਹਿੰਦੇ ਸ਼ੁਰੂਆਤ ਹੈ, ਜਿਹੜੀ ਕਿ ਨਾਰਮਲ ਤੁਸੀਂ ਢਾਬੇ ਤੇ ਰੈਸਟੋਰੈਂਟ 'ਤੇ ਰੋਟੀ ਲਓ ਤਾਂ ਤੁਹਾਨੂੰ ਵੈਸੇ ਹੀ ਮਹਿੰਗੀ ਪੈ ਜਾਂਦੀ ਆ। ਵੀਹ ਰੁਪਏ 'ਚ ਤੁਹਾਨੂੰ ਪਰੌਂਠ, ਵੀਹ ਰੁਪਏ ਪਰੌਂਠਾ ਦਿੰਦੇ ਬਾਈ?
ਹਾਂਜੀ, ਵੀਹ ਰੁਪਏ ਦਾ ਪਰਾਂਠਾ ਜੀ।
ਅੱਛਾ, ਤੇ ਰੇਟ ਬਾਕੀ ਮੈਨੂੰ ਉਹਦਾ ਨਾਰਮਲ ਨਾਰਮਲ ਜੀ ਦੱਸ ਦਿਓ ਕਿ ਹਾਂਜੀ ਦਾਲ ਜਿਹੜੀ ਹੈ ਨਾਰਮਲ ਤੁਹਾਨੂੰ ਬਾਜ਼ਾਰ ਤੋਂ ਇੰਨੀ ਦੀ ਮਿਲੂਗੀ।
ਵੈਸੇ ਨਾ ਓਵਰਆਲ ਜਿੱਦਾਂ ਰੋਟੀ ਦਾ ਇੱਕ ਬੰਦੇ ਦਾ ਖਰਚਾ ਹੈ ਨਾ, ਉਹ ਸੱਠ ਕੁ ਰੁਪਏ ਪੈਂਦਾ ਹੈ ਦਾਲ ਸਬਜ਼ੀ ਨਾਲ, ਤੇ ਜੇ ਪਨੀਰ ਨਾਲ ਫਿਰ ਅੱਸੀ ਰੁਪਏ ਪੈਂਦਾ।
ਹੂੰ ਅੱਛਾ। ਅੱਛਾ।
ਦੇਸੀ ਘਿਓ ਦਾ ਫੂਡ ਆ ਸਾਰਾ।
ਹਾਂ ਹਾਂ ਹਾਂ।
ਤੇ ਜਿਹੜੇ ਸੱਜਣ ਆਉਂਦੇ ਆ, ਉਹ ਤੁਹਾਡੇ ਮਾਧਿਅਮ ਰਾਹੀਂ ਵੀਡੀਓ ਦੇਖਦੇ ਆ, ਉਹਨਾਂ ਨੇ ਪਹਿਲਾਂ ਵੀ ਕਮੈਂਟ ਕੀਤੇ, ਹੁਣ ਵੀ ਕਰਦੇ ਨੇ ਕਿ ਹਾਂਜੀ, ਕਿਉਂਕਿ ਫੇਕ ਕੰਮ ਨਹੀਂ ਹੈ।
ਹੂੰ ਨਾ, ਬ- ਕਰਦੇ ਹਲੇ ਕਮੈਂਟ ਕਰਦੇ। ਹਾਂਜੀ ਹਾਂਜੀ। ਹੂੰ
ਕੋਈ ਲੋਕ ਵਿੱਚ ਸੋਚਦੇ ਆ ਕਿ ਸ਼ਾਇਦ ਰੋਡ ਦੇ ਉੱਪਰ ਬੋਰਡ ਲਗਾਏ ਹੋਏ ਆ ਤੇ ਰੇਟ ਇਹਨਾਂ ਦੇ ਘੱਟ ਹੈ, ਕੀ ਪਤਾ ਪਾਣੀ ਘੋਲ ਕੇ ਦਿੰਦੇ ਹੋਣ, ਪਰ ਇਹ ਉਹਨਾਂ ਦੀ ਮਤਲਬ ਸੋਚ ਗਲਤ ਹੈ।
ਹੂੰ ਹੂੰ ਹਾਂ।
ਜਿਹੜਾ ਬੰਦਾ ਇੱਥੇ ਆਂਦਾ ਆ, ਉਹ ਤਾਂ ਪ੍ਰੋਪਰ ਉਹਨੂੰ ਪਤਾ ਲੱਗ ਜਾਂਦੇ। ਜਿਹੜੇ ਬੰਦੇ ਆ ਚੁੱਕੇ ਇੱਥੇ, ਉਹਨਾਂ ਨੂੰ ਤਾਂ ਪਤਾ ਸਾਡੇ ਬਾਰੇ ਕਿ ਕੰਮ ਅਸੀਂ ਬਿਲਕੁਲ ਪਿਓਰਟੀ 'ਚ ਕੰਮ ਕਰ ਰਹੇ ਸੀ।
ਹੂੰ ਬਹੁਤੇ ਲੋਕ ਕਮੈਂਟ ਕਰਦੇ, ਜੇਕਰ ਤੁਸੀਂ ਇੱਥੋਂ ਹੋ ਕੇ, ਮੈਂ ਤੁਹਾਨੂੰ ਦੱਸ ਦਿੰਦੀ, ਇੱਥੋਂ ਦੇਖੋ ਆ ਹਾਈਵੇ ਆ, ਮੇਨ ਹਾਈਵੇ ਆ, ਜਿੱਥੋਂ ਕਿ ਆ ਜਲੰਧਰ ਤੋਂ ਰਾਹ ਆਉਂਦਾ, ਇੱਥੋਂ ਜਲੰਧਰ ਤੋਂ।